ਅੱਜ nanakmattasahib ਦੇ ਵਿੱਚ ਕਾਰਸੇਵਾ ਦਾ ਸ਼ੁਭਾਰੰਭ ਹੋਣ ਜਾ ਰਿਹਾ। ਇੱਕ ਤੇ ਰਿਹਾਇਸ਼ੀ ਕੁਆਟਰ ਬਣਨੇ ਨੇ ਉੱਧਰ, ਜਿਹੜੇ ਕਿ ਸਾਡੇ ਇੱਥੋਂ ਦੇ ਮੁਲਾਜ਼ਮ ਨੇ ਉਹਨਾਂ ਦੇ ਰਿਹਾਇਸ਼ ਵਾਸਤੇ। ਇੱਕ ਇੱਥੇ ਆ ਟੱਪ ਇੱਥੇ ਵੀ ਲਾਉਣਾ, ਥੱਲੇ ਵੀਰ ਨੂੰ ਕਹਾਂ ਵੀ ਇੱਕ ਵਾਰੀ ਵਿਖਾ ਦੇ, ਇੱਥੇ ਟੱਪ ਲੱਗਣਾ ਵਾ, ਇੱਥੇ ਜੋੜਾ ਘਰ ਨਵਾਂ ਬਣਨਾ ਵਾ। ਇੱਥੇ ਹੁਣ ਨਵੀਆਂ ਉਸਾਰੀਆਂ ਹੋਣ ਜਾ ਰਹੀਆਂ ਨੇ nanakmattasahib ਦੇ ਵਿੱਚ ਔਰ ਬਹੁਤ ਹੀ ਮੈਂ ਨਾ ਵੀ ਖੁਸ਼ੀ ਦੀ ਗੱਲ ਆ, ਮੁਬਾਰਕ ਦੇਣੇ ਆ ਵੀ ਜਿਹੜਾ ਅੱਜ ਇੱਥੇ ਕਾਰਸੇਵਾ ਆਰੰਭ ਹੋਣ ਜਾ ਰਹੀ ਆ। ਸਾਡੇ ਗੁਰੂ ਘਰਾਂ ਦੇ ਕਾਰਜ ਨੇ। ਤੁਹਾਨੂੰ ਮੈਂ ਵਿਖਾਉਣਾ ਵਾ, ਇੱਕ ਮਿੰਟ। ਆਏ ਵੀਰ, ਅੱਗੇ ਆਈ। ਆਹ ਡਿਜ਼ਾਈਨ ਜੋੜਾ ਘਰ ਦਾ ਡਿਜ਼ਾਈਨ ਹੈ, ਵੇਖੋ ਕਿੱਡਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਨੇ। ਲਾਗੇ ਕਰੀ ਜਰਾ ਵੀਰ ਥੋੜ੍ਹਾ ਜਿਹਾ ਹੋਰ। ਆਹ ਵੇਖੋ ਜੀ, ਆਹ ਅੰਦਰੋਂ ਜਿਵੇਂ ਤੁਸੀਂ ਜਦੋਂ ਬਣ ਕੇ ਆਏਗਾ ਉਦੋਂ ਪਤਾ ਲੱਗੇਗਾ। ਵੇਖੋ ਡਿਜ਼ਾਈਨ ਕਿੱਡਾ ਸੋਹਣਾ ਡਿਜ਼ਾਈਨ ਅੰਦਰੋਂ ਬਣਿਆ ਹੋਇਆ ਵਾ। ਅਤੇ ਜਿਹੜੇ ਰਿਹਾਇਸ਼ੀ ਕੁਆਟਰ ਬਣਨੇ ਨੇ ਉਹਦੇ ਇੱਧਰ ਆਈ ਵੀਰ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਉਹ ਰਿਹਾਇਸ਼ੀ ਕੁਆਟਰ ਆਹ ਜਿਹੜਾ ਪ੍ਰਪੋਜ਼ਲ ਲਾਇਆ ਹੋਇਆ ਵਾ ਇੱਥੇ ਜਿਹੜਾ ਬਣਾ ਕੇ ਇੱਕ ਆਹ ਰਿਹਾਇਸ਼ੀ ਕੁਆਟਰ ਨੇ। ਵੇਖੋ ਜੀ, ਆਹ ਤਿੰਨ ਤਿੰਨ ਚਾਰ ਚਾਰ ਮੰਜ਼ਿਲਾ ਟਾਵਰ ਬਣਨੇ ਨੇ। ਇਹਦੇ ਵਿੱਚ ਇੱਕ ਟੂ ਰੂਮ ਸੈੱਟ ਬਣਨਾ ਵਾ ਔਰ ਇੱਕ ਵਨ ਰੂਮ ਬੈੱਡ ਸੈੱਟ ਜਿਹੜਾ ਵਾ ਉਹਦਾ ਇਹ ਪ੍ਰਪੋਜ਼ਲ ਬਣਿਆ ਹੋਇਆ ਵਾ। ਇਹ ਟਾਵਰ ਬਣਨੇ ਨੇ ਉਸ ਬੰਨੇ ਨੇ, ਮਤਲਬ ਬਹੁਤ ਹੀ ਸੋਹਣੇ ਜਿਹੜੇ ਵਧੀਆ ਤਰੀਕੇ ਦੇ ਨਾਲ ਇੱਥੇ ਜੋੜਾ ਘਰ ਅਤੇ ਰਿਹਾਇਸ਼ੀ ਕੁਆਟਰ ਬਣਨਗੇ। ਇਹ ਕਾਰਸੇਵਾ ਵਾਲੇ ਮਹਾਂਪੁਰਖਾਂ ਦੀ ਬਦੌਲਤ ਇੱਥੇ ਬਹੁਤ ਸੋਹਣਾ ਕੰਸਟਰਕਸ਼ਨ ਹੋਣ ਜਾ ਰਿਹਾ ਵਾ। ਅਤੇ ਹੋਰ ਵੀ ਜਾਣਕਾਰੀ ਲੈਂਦੇ ਹਾਂ ਭਾਈ ਸਾਹਿਬ ਜੀ। ਜਿਵੇਂ ਕਿ ਮੈਂ ਵਿਖਾ ਰਿਹਾ ਸਾਂ ਵੀ ਇੱਥੇ ਆਹ ਦੋ ਘਰ ਤਾਂ ਬਹੁਤ ਸੋਹਣੇ ਹੋਣ ਜਾ ਰਹੇ ਨੇ, ਬਾਬਾ ਜੀ ਕਾਰਸੇਵਾ ਵਾਲੇ ਕਰਵਾ ਰਹੇ ਨੇ। ਇੱਕ ਜੋੜਾ ਘਰ ਦਾ ਵਾ ਔਰ ਇੱਕ ਜਿਹੜਾ ਵਾ ਰਿਹਾਇਸ਼ੀ ਕੁਆਟਰ ਦਾ। ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਨੇ ਜਿਹੜੀਆਂ nanakmattasahib ਦੇ ਵਿੱਚ ਤੁਹਾਡੇ ਹਿਸਾਬ ਨਾਲ ਹੋਰ ਹੋਣੀਆਂ ਚਾਹੀਦੀਆਂ, ਜਿਹੜੀਆਂ ਰਹਿ ਗਈਆਂ ਨੇ, ਜਿਹੜੀਆਂ ਆਉਣ ਵਾਲੇ ਸਮੇਂ 'ਚ ਜ਼ਰੂਰ ਬਰ ਜ਼ਰੂਰ ਹੋਣੀਆਂ ਚਾਹੀਦੀਆਂ ਨੇ?
ਵੇਖੋ ਜੀ, ਸੇਵਾ ਤੇ ਸਿਮਰਨ ਜਿਹੜਾ ਨਾ ਉਹਨੂੰ ਸਭ ਤੋਂ ਇੱਕ ਉੱਤਮ ਮੰਨਿਆ ਗਿਆ ਹੈ। ਉਹ ਜੇ ਸੇਵਾ ਤੇ ਸਿਮਰਨ ਹੈਗਾ ਉਹ ਇਹ ਮਹਾਂਪੁਰਸ਼ਾਂ ਦੇ ਹਿੱਸੇ ਆਇਆ। ਆਪਾਂ ਸਭ ਤੋਂ ਪੁਰਾਣਾ ਜਾਣਦੇ ਹਾਂ ਵੀ ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਕਿਉਂਕਿ ਸਭ ਤੋਂ ਪੁਰਾਣੀ ਕਾਰਸੇਵਾ ਸੰਪਰਦਾ ਚੱਲਦੀ ਆ ਰਹੀ ਹੈ। ਜਿੱਥੇ ਵੀ ਦੇਖੋ ਵੱਖ-ਵੱਖ ਥਾਵਾਂ 'ਤੇ ਕੋਈ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕਮੀ ਮਹਿਸੂਸ ਹੋਵੇ, ਇਹਨਾਂ ਨੇ ਕਦੀ ਕਿਸੇ ਤੋਂ ਸੇਵਾ ਨਹੀਂ ਮੰਗੀ ਹੈਗੀ। ਇਹ ਗੁਰੂ ਮਹਾਰਾਜ ਦੀ, ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਇੰਨੀ ਕੋਈ ਕਿਰਪਾ ਤੇ ਗੁਰੂ ਨਾਨਕ ਦੇਵ ਜੀ ਕੀਤੀ ਹੋਈ ਹੈ ਕਿ ਆਪਣੇ ਆਪ ਸੰਗਤ ਕਹਿਣਗੇ ਵੀ ਇੱਥੇ ਚੀਜ਼ ਦੀ ਲੋੜ ਹੈ, ਸਾਨੂੰ ਆਪ ਪ੍ਰਬੰਧ ਕਰਕੇ ਦਿਓ। ਇਹ ਮਹਾਂਪੁਰਸ਼ ਆਪਣੇ ਹੱਥੀਂ ਪ੍ਰਬੰਧ ਕਰਕੇ ਦਿੰਦੇ ਨੇ। ਅੱਜ ਮੈਨੂੰ ਇੱਥੇ ਜਦੋਂ ਆਉਣ 'ਤੇ ਵੇਖਿਆ ਤੇ ਬੜੀ ਖੁਸ਼ੀ ਹੋਈ ਹੈ, ਕਿਉਂਕਿ ਜਿਹੜਾ ਰਾਗੀ ਢਾਡੀ ਸਿੰਘਾਂ ਵਾਸਤੇ ਥੋੜ੍ਹਾ ਜਿਹਾ ਰਹਿਣ ਦਾ ਪ੍ਰਬੰਧ ਥੋੜ੍ਹਾ ਜਿਹਾ ਕਮੀ ਸੀ। ਉਹ ਕਮੀ ਸੰਤ ਮਹਾਂਪੁਰਸ਼ਾਂ ਨੇ ਦੇਖੀ। ਦੇਖਣ ਤੋਂ ਬਾਅਦ ਉਹਨਾਂ ਨੇ ਮੰਗ ਰੱਖੀ, ਕਮੇਟੀ ਵਾਲਿਆਂ ਨੇ ਮੰਗ ਰੱਖੀ। ਮੰਗ ਰੱਖਣ ਤੋਂ ਬਾਅਦ ਅੱਜ ਜਿਹੜਾ ਇਸ ਟਾਈਮ ਇੱਕ ਜੋੜਾ ਘਰ ਬਹੁਤ ਵਧੀਆ ਬਣਨ ਜਾ ਰਿਹਾ ਹੈ nanakmattasahib, ਅਤੇ ਇੱਕ ਰਿਹਾਇਸ਼ੀ ਕੁਆਟਰ ਜਿਹੜੇ ਨੇ ਆਪਣੇ ਰਾਗੀ ਸਿੰਘ ਨੇ, ਜਿਹੜੇ ਪਾਠੀ ਸਿੰਘ ਨੇ, ਉਹਨਾਂ ਵਾਸਤੇ ਬਣਨ ਵਾਸਤੇ ਜਾ ਰਿਹਾ। ਬਾਕੀ ਹੋਰ ਵੀ ਜਿਹੜੀਆਂ ਜਿਵੇਂ ਕਿਵੇਂ ਆ ਇੱਥੇ ਕੋਈ ਨਜਾਇਜ਼ ਜਿਹੜੇ ਕਬਜ਼ੇ ਕੁਬਜ਼ੇ ਜਾਂ ਕਿਸ ਤਰ੍ਹਾਂ ਦੀ ਕੋਈ ਗੱਲ ਹੋਵੇ, ਉਹ ਵੀ ਅਸੀਂ ਤਾਂ ਕਹਾਂਗੇ, ਕਮੇਟੀ ਨੂੰ ਬੇਨਤੀ ਕਰਾਂਗੇ, ਮੈਨੇਜਰ ਸਾਹਿਬ ਰਣਜੀਤ ਸਿੰਘ ਨੇ, ਸਾਰੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੇ, ਬਿਲਕੁਲ ਐਨ ਆ ਗੁਰਦੁਆਰਾ ਸਾਹਿਬ ਦੇ ਜਿਹੜੇ ਸਾਹਮਣੇ ਜੇ ਕੋਈ ਇਹੋ ਜਿਹਾ ਜਿਵੇਂ ਹੁਣ ਇਹ ਤਾਂ
ਨਹੀਂ, ਉਹ ਤੁਸੀਂ ਦੱਸ ਸਕਦੇ ਹੋ ਉੱਥੇ ਆਣ ਕੇ ਵੀ ਕਿਹੜੀ ਕਿਹੜੀ ਸੇਵਾ ਤੁਹਾਡੇ ਹਿਸਾਬ ਨਾਲ ਜਿਹੜੀ ਹੋਣ ਵਾਲੀ ਜ਼ਰੂਰੀ ਆ। ਆਈ ਵੀਰ ਜਰਾ ਕੁ ਆ ਜਾਓ।
ਬਾਕੀ ਇਹ ਗੁਰੂ ਨਾਨਕ ਦੇਵ
ਤੁਹਾਡੇ ਹਿਸਾਬ ਨਾਲ ਹੋਰ ਕਿਹੜੀ ਕਿਹੜੀ ਸੇਵਾ ਜਿਹੜੀ ਆ ਵੀ ਜਿਹੜੀ ਮਤਲਬ ਪਹਿਲ ਦੇ ਆਧਾਰ 'ਤੇ ਮੇਰੇ ਹਿਸਾਬ ਨਾਲ ਹੋਣੀ ਚਾਹੀਦੀ ਆ? ਵੀਰ ਆ ਜਾ ਅੱਗੇ, ਅੱਗੇ ਆ ਜਾ ਥੋੜ੍ਹਾ ਜਿਹਾ।
ਆ ਜਾਓ, ਉਧਰ ਚੱਲਦੇ ਹਾਂ ਅੱਗੇ ਜੀ। ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਆਹ ਜਿਹੜਾ ਬਣਿਆ ਹੋਇਆ ਵਾ ਅੱਗੇ ਟੀਨ ਸ਼ੈੱਡ ਜਿਹੜਾ ਬਣਿਆ ਹੋਇਆ ਨਾ ਅੱਗੇ ਲੱਗਾ ਹੋਇਆ ਵਾ, ਇਹ ਵੀ ਬਹੁਤ ਜਰਜਰ ਹਾਲਾਤ ਦੇ ਵਿੱਚ ਆ। ਇਹ ਜਗ੍ਹਾ ਜਗ੍ਹਾ 'ਤੇ ਇਹ ਜਿਹੜਾ ਗਲਿਆ ਪਿਆ, ਵਿੱਚੋਂ ਜਿਹੜੇ ਐਂਗਲ ਜਿਹੇ ਲੱਗੇ ਨੇ, ਜਿਹੜੇ ਪੈਪ ਦੀ ਮੋਲਡਿੰਗ ਹੋਈ ਆ, ਉਹ ਜਗ੍ਹਾ ਜਗ੍ਹਾ ਤੋਂ ਗਲਿਆ ਹੋਇਆ ਵਾ। ਇਹ ਵੀ ਨਵਾਂ ਬਣਾਉਣ ਦੀ ਲੋੜ ਆ। ਔਰ ਇਹ ਕਾਰਸੇਵਾ ਵਾਲੇ ਮਹਾਂਪੁਰਖ ਹੀ ਇਹੋ ਜਿਹੀਆਂ ਜਿਹੜੇ ਵੱਡੇ ਕਾਰਜ ਨੇ ਉਹ ਕਰ ਸਕਦੇ ਨੇ। ਉੱਥੇ ਤਾਂ ਤੁਹਾਨੂੰ ਅਸੀਂ ਵਿਖਾ ਕੇ ਆਏ ਸਾਂ ਵੀ ਜਿੱਥੇ ਜੋੜਾ ਘਰ ਬਣਨਾ ਵਾ, ਉਹ ਜਿੱਥੇ ਰਿਹਾਇਸ਼ੀ ਕੁਆਟਰ ਬਣਨੇ ਨੇ ਉਹ ਇੱਧਰ ਅੱਗੇ ਆ। ਹਾਂਜੀ ਭਾਈ ਸਾਹਿਬ ਜੀ, ਤੁਹਾਡੇ ਹਿਸਾਬ ਨਾਲ ਕਿਹੜੇ ਕਿਹੜੇ ਕਾਰਜ ਨੇ ਹੋਰ ਜਿਹੜੇ ਫੌਰੀ ਤੌਰ 'ਤੇ ਹੋਣੇ ਚਾਹੀਦੇ ਨੇ?
ਦੇਖੋ, ਕਾਰਜ ਤਾਂ ਇੱਕ ਤਾਂ ਸਭ ਤੋਂ ਵੱਡੀ ਗੱਲ ਜਿਵੇਂ ਹੁਣ ਆਹ ਗੇਟ ਹੈ, ਵੈਸੇ ਬਣਨ ਨੂੰ ਤਾਂ ਬਹੁਤ ਸੁੰਦਰ ਬਣਿਆ ਹੋਇਆ, ਬੜੀ ਦੂਰੋਂ ਬੜਾ ਸੋਹਣਾ ਜੱਚਦਾ ਹੈਗਾ, ਪਰ ਜੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਬੇਨਤੀ ਕਰਤੀ ਨਾ, ਇਹਨਾਂ ਇਹ ਤੋਂ ਵੀ ਖੂਬਸੂਰਤ ਬਣਾ ਦੇਣਾ, ਕਿਉਂਕਿ ਬਹੁਤ ਪੁਰਾਣੇ ਜਿਹਦਾ ਚਿਰ ਦਾ ਬਣਿਆ ਹੋਇਆ ਹੈ। ਇਸ ਕਰਕੇ ਇਹ ਪਵਿੱਤਰ ਧਰਤੀ ਨੂੰ ਜਿਹੜਾ ਗੇਟ ਹੈ, ਮੁੱਖ ਰੱਖਦਾ ਜਿਹੜਾ ਗੇਟ ਹੈ, ਇਹਨੂੰ ਕੋਈ ਵਧੀਆ ਸੁੰਦਰ ਤਰੀਕੇ ਨਾਲ ਬਣਾਇਆ ਜਾਵੇ ਤੇ ਵਿੱਚ ਚਮਕਦੀਆਂ ਲਾਈਟਾਂ ਲੱਗ ਜਾਣ, ਲਾਈਟਾਂ ਲੱਗ ਕੇ ਵਿੱਚ ਲਿਖਿਆ ਜਾਵੇ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਉੱਤਰਾਖੰਡ। ਇਸ ਕਰਕੇ ਸੰਗਤ ਦਾ ਜਿਹੜੇ ਵਿੱਚ ਮੈਸੇਜ ਆਵੇ, ਇਸ ਗੱਲ ਦਾ ਇਹ ਬਹੁਤ ਜ਼ਰੂਰੀ ਹੋਣਾ ਚਾਹੀਦਾ, ਕਿਉਂਕਿ ਚਾਰ ਚਫੇਰੇ ਜਿਹੜਾ ਹੈਗਾ, ਜਿਵੇਂ ਇੱਧਰ ਆਹ ਜਿਹੜੇ ਸਾਰੇ ਕੁਆਟਰ ਨੇ, ਇਹ ਵੀ ਨਵੇਂ ਬਣਨੇ ਚਾਹੀਦੇ ਨੇ।
ਆਹ ਜਿਹੜੇ ਕੁਆਟਰ
ਆਹ ਦੇਖੋ, ਆਹ ਪਿਛਲੇ ਬੰਜਰ ਕੁਆਟਰ ਨੇ, ਇਹ ਵੀ ਬਹੁਤ ਪੁਰਾਣੇ ਹੋ ਚੁੱਕੇ ਨੇ।
ਉਧਰ ਇੱਥੇ ਝਾਤੀ ਮਾਰੇ ਜਰਾ,
ਇਹ ਝਾਤੀ ਮਾਰ ਕੇ ਦੇਖੋ, ਇਹ ਵੀ ਸਾਰੇ ਨਵੇਂ ਬਣਨੇ ਚਾਹੀਦੇ ਨੇ।
ਉਹ ਜਿਹੜੇ ਕੁਆਟਰ ਨੇ ਇਹ ਘੱਟੋ ਘੱਟ 70 ਸਾਲ ਪੁਰਾਣੇ ਨੇ ਜੀ।
ਪੁਰਾਣੇ ਇਹ ਵੀ ਨਵੇਂ ਬਣਨੇ ਚਾਹੀਦੇ ਨੇ।
ਇਹ 1965 ਦੇ ਬਣੇ, 60 ਦੇ ਬਣੇ ਹੋਏ ਨੇ ਕਰੀਬ ਕਰੀਬ।
ਹਾਂ, ਤੇ ਇਹ ਵੀ ਨਵੇਂ ਬਣਨੇ ਚਾਹੀਦੇ ਨੇ। ਬਾਕੀ ਆਹ ਜਿਹੜਾ ਦਫ਼ਤਰ ਹੈ, ਇਹ ਦਫ਼ਤਰ ਬਾਹਰ ਕੱਢ ਕੇ ਤੇ ਜਿਹੜਾ ਪਿਛਲਾ ਲੰਗਰ ਹਾਲ ਹੈ, ਇਹਨੂੰ ਨਾਲ ਅਟੈਚ ਕਰਕੇ ਇਹ ਲੰਗਰ ਹਾਲ ਇੱਥੇ ਸਾਰਾ ਇਕੱਠਾ ਕਰਨਾ ਚਾਹੀਦਾ। ਆਹ ਦਫ਼ਤਰ ਜਿਹੜਾ ਹੈਗਾ, ਇਹ ਕਿਤੇ ਇਹੋ ਜਿਹੀ ਜਗ੍ਹਾ ਤੇ ਬਾਹਰ ਆ ਜਾਵੇ ਦਫ਼ਤਰ, ਜਾਂ ਇੱਥੇ ਦਾ ਬਾਹਰ ਆ ਜਾਵੇ ਦਫ਼ਤਰ, ਇਹ ਬੜੀ ਵਧੀਆ ਗੱਲ ਹੋ ਜਾਏ, ਕਿਉਂਕਿ ਦਫ਼ਤਰ ਜਿਹੜਾ ਦਫ਼ਤਰ ਵੀ ਬਹੁਤ ਛੋਟਾ ਹੈ ਕਮਰੇ। ਹਾਂ, ਦਫ਼ਤਰ ਛੋਟਾ ਹੈਗਾ, ਕਿਉਂਕਿ ਤੁਸੀਂ ਜਾ ਕੇ ਆਪਣਾ ਹਰਿਮੰਦਰ ਸਾਹਿਬ ਦੇਖ ਲਓ ਤੇ ਜਿੱਥੇ ਵੀ ਜੇ ਆਪਣੇ ਜਾਓਗੇ, ਦਰਬਾਰ ਸਾਹਿਬ ਕਿਤੇ ਜਾਓਗੇ, ਜਿੱਥੇ ਤਖਤ ਨੇ, ਉੱਥੇ ਦਫ਼ਤਰ ਜਿਹੜੇ ਨੇ ਬਹੁਤ ਵਧੀਆ ਬਣੇ ਹੋਏ ਨੇ। ਇਸ ਕਰਕੇ ਮੈਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਇਹ ਵੀ ਬੇਨਤੀ ਕਰਦੇ ਹਾਂ ਕਿ ਕਮੇਟੀ ਨੂੰ ਵੀ ਬੇਨਤੀ ਕਰਾਂਗੇ।
ਆਹ ਜਿਹੜੀਆਂ ਜਿਵੇਂ ਅੱਗੇ ਨੇ ਆਹ ਇੱਧਰ ਕੂੜਾ ਕਰਕਟ ਆ, ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਜਾਂ ਆਹ ਲੱਗਦੀਆਂ ਨੇ, ਇੱਥੇ ਵੀ ਤਾਂ ਮੇਰੇ ਹਿਸਾਬ ਨਾਲ ਕੋਈ ਵਧੀਆ ਤਰੀਕੇ ਦੇ ਨਾਲ ਇੱਕ ਬੈਲਟ ਬਣਨੀ ਚਾਹੀਦੀ ਆ ਪਾਰਕਿੰਗ ਵਾਸਤੇ, ਜਾਂ ਇੱਥੇ ਮਤਲਬ ਵਧੀਆ ਤਰੀਕੇ ਨਾਲ ਫੁੱਲ ਬੂਟੇ ਵਧੀਆ ਸੁੰਦਰਤਾ ਵਾਸਤੇ ਲੱਗਣੇ ਚਾਹੀਦੇ।
ਨਹੀਂ, ਆਹ ਜਿਹੜੀ ਪਾਰਕਿੰਗ ਤਾਂ ਜਿਹੜੀ ਬਣ ਰਹੀ ਹੈ, ਜਿਹੜੀ ਪਾਰਕਿੰਗ ਬਣ ਰਹੀ ਹੈ, ਬਿਲਕੁਲ ਵਧੀਆ ਬਣ ਰਹੀ ਹੈ। ਇਹ ਪਾਰਕਿੰਗ ਦੇ ਨਾਲ ਜਿਹੜਾ ਆਹ ਹੁਣ ਨਵਾਂ ਨਕਸ਼ਾ ਬਣਿਆ, ਆਹ ਮੇਨ ਗੇਟ ਦੇ ਅੱਗੋਂ ਤੇ ਜਿਹੜਾ ਦੇਖੋ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ, ਇਹ ਗੁਰਦੁਆਰਾ ਦੀ ਜਗ੍ਹਾ ਤੇ ਜੇ ਕੋਈ ਨਜਾਇਜ਼ ਕਬਜ਼ਾ ਕਰੀ ਵੀ ਕਬਜ਼ਾ ਇਹ ਵੀ ਚੁੱਕਣਾ ਚਾਹੀਦਾ। ਇਹਦੇ ਵਿੱਚ ਕੋਈ ਐਸੀ ਗੱਲ ਨਹੀਂ, ਕੋਈ ਦੋ ਰਿਆ ਨਹੀਂ ਹੈਗੀਆਂ, ਕਿਉਂਕਿ ਇੱਥੇ ਨਕਸ਼ਾ ਨਵਾਂ ਬਣਿਆ ਹੈ। ਇੱਥੇ ਦੋ ਗੇਟ ਬਣਨੇ ਨੇ, ਇੱਕ ਇਨ ਗੇਟ, ਇੱਕ ਆਊਟ ਗੇਟ ਬਣਨਾ ਹੈਗਾ। ਇੱਕ ਪਾਰਕਿੰਗ ਬਣਨੀ, ਇੱਕ ਪਿੱਛੇ ਰਿਹਾਇਸ਼ੀ ਸਰਾਂ ਬਣਨੇ ਨੇ। ਇੱਥੇ ਇਨ ਤੇ ਆਊਟ ਗੇਟ ਬਣਨਾ ਹੈਗਾ। ਇਸ ਕਰਕੇ ਸਾਰਾ ਕੁਝ ਚੁੱਕਣਾ ਚਾਹੀਦਾ। ਇਹ ਵਿਖਾਓ ਮਾੜਾ ਚੰਗੀ ਤਰ੍ਹਾਂ, ਕਿਉਂਕਿ ਇੱਥੇ ਕੋਈ ਵੀ ਸਿਰ ਤੱਕ ਜੇ ਕੋਈ ਜਿਹੜੀ ਜਗ੍ਹਾ ਹੈਗੀ, ਇੱਥੇ ਸਾਰੀ ਖਾਲੀ ਹੋਣੀ ਚਾਹੀਦੀ ਹੈ। ਇਹ ਕਮੇਟੀ ਨੂੰ ਵੀ ਅਸੀਂ ਬੇਨਤੀ ਕਰਾਂਗੇ, ਬਿਲਕੁਲ ਖਾਲੀ ਹੋਣੀ ਚਾਹੀਦੀ ਜਗ੍ਹਾ ਜਿਹੜੀ ਸਾਰੀ ਹੈ।
ਬਿਲਕੁਲ ਜੀ, ਸਾਡੇ ਗੁਰੂ ਘਰ ਜਿਹੜੇ ਨੇ ਸੁੰਦਰ ਤੋਂ ਸੁੰਦਰ ਬਣਨੇ ਚਾਹੀਦੇ ਨੇ, ਉੱਥੇ ਵਧੀਆ ਪ੍ਰਬੰਧ ਵੀ ਹੋਣੇ ਚਾਹੀਦੇ ਨੇ। ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਸਤੇ ਵਧੀਆ ਪ੍ਰਬੰਧ ਹੋਣੇ ਚਾਹੀਦੇ, ਜਿਹੜੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀ ਆ ਉਹਦੇ ਰਹਿਣ ਵਾਸਤੇ ਵੀ ਪ੍ਰਬੰਧ ਵਧੀਆ ਹੋਣੇ ਚਾਹੀਦੇ ਨੇ।
ਜਿਵੇਂ ਅਸੀਂ ਆਪਣਾ ਕੋਈ ਘਰ ਬਣਾਉਣਾ ਹੁੰਦਾ ਵਾ ਤੇ ਕਿੱਡੇ ਸ਼ੌਂਕ ਦੇ ਨਾਲ, ਕਿੱਡੇ ਵਧੀਆ ਤਰੀਕੇ ਦੇ ਨਾਲ ਹਰ ਚੀਜ਼ ਵੇਖਦੇ ਹਾਂ, ਡਿਜ਼ਾਈਨ ਵੇਖਦੇ ਹਾਂ। ਇੱਦਾਂ ਹੀ ਜਿਹੜੇ ਸਾਡੇ ਮਹਾਂਪੁਰਖ ਨੇ, ਕਾਰਸੇਵਾ ਵਾਲੇ ਸੰਤ ਨੇ, ਇਹ ਵੀ ਗੁਰੂ ਘਰਾਂ ਦੀ ਜਦੋਂ ਸੇਵਾ ਕਰਾਉਂਦੇ, ਇਹਨਾਂ ਨੂੰ ਇੰਨਾ ਜ਼ਿਆਦਾ ਚਾਅ ਹੁੰਦਾ, ਇਹ ਵੀ ਵੱਖੋ ਵੱਖ ਤਰੀਕੇ ਨਾਲ ਮਤਲਬ ਕਿ ਪਲਾਨਿੰਗ ਕਰਦੇ ਨੇ, ਵੱਖੋ ਵੱਖ ਸਲਾਹਾਂ ਲੈਂਦੇ ਨੇ ਵੀ ਅਸੀਂ ਕਿਹੜੇ ਤਰੀਕੇ ਨਾਲ ਸੁੰਦਰ ਤੋਂ ਸੁੰਦਰ ਜਿਹੜਾ ਗੁਰੂ ਘਰ ਬਣਾ ਸਕੀਏ, ਗੁਰੂ ਵਾਸਤੇ ਅਸੀਂ ਕੀ ਕਰ ਸਕਦੇ ਹਾਂ। ਇਹ ਸਾਡੇ ਮਹਾਂਪੁਰਖਾਂ ਦੇ ਹਿੱਸੇ ਆਇਆ ਵਾ। ਆਪਣੇ ਵਾਸਤੇ ਤਾਂ ਅਸੀਂ ਸਾਰੇ ਹੀ ਕਰਨੇ ਆ, ਪਰ ਗੁਰੂ ਵਾਸਤੇ ਜਿਹੜੇ ਸਾਡੇ ਸੰਤ ਮਹਾਂਪੁਰਖ ਕਾਰ ਸੇਵਾ ਵਾਲੇ ਨੇ, ਇਹਨਾਂ ਦੇ ਹਿੱਸੇ ਆਇਆ ਜੀ।
ਉਹਨਾਂ ਦੇ ਹਿੱਸੇ ਹੀ ਆਇਆ। ਬਿਲਕੁਲ, ਇਹ ਜਿਹੜੀ ਕਾਰ ਸੇਵਾ ਹੈ ਨਾ, ਕਾਰ ਸੇਵਾ ਦੇ ਵਿੱਚੋਂ ਹੀ ਸਾਰਾ ਕੁਝ ਆਪਣੀਆਂ ਪੀੜ੍ਹੀਆਂ ਸਾਰੀਆਂ ਸੰਪਰਦਾਵਾਂ ਚੱਲਦੀਆਂ ਨੇ। ਕਿਉਂਕਿ ਇੱਥੇ ਤਾਂ ਕਈ ਵਾਰੀ ਅਸੀਂ ਜਦੋਂ ਇੱਥੇ ਆਉਂਦੇ ਹਾਂ ਨਾ ਮਹਾਂਪੁਰਸ਼ਾਂ ਦੇ ਡੇਰੇ 'ਤੇ, ਸਾਨੂੰ ਕਈ ਵਾਰੀ ਆਉਣ ਸਾਰ ਬਈ ਦੁੱਖ ਵੀ ਬੜਾ ਮਹਿਸੂਸ ਹੁੰਦਾ ਹੈਗਾ, ਕਿਉਂਕਿ ਜਿਹੜੇ ਇੱਥੇ ਮਹਾਂਪੁਰਸ਼ ਸੀਗੇ ਨਾ, ਅੱਜ ਗੱਲ ਚੱਲ ਰਹੀ ਸੀ ਵੀ ਸੰਤ ਮਹਾਂਪੁਰਸ਼ ਬਾਬਾ ਤਰਸੇਮ ਸਿੰਘ ਜੀ ਜੇ ਇੱਥੇ ਹੁੰਦੇ ਨਾ, ਤੇ ਕਾਰ ਸੇਵਾ ਤਾਂ ਹੈਗੀ ਹੀ ਹੈਗੀ ਸੀ। ਮੈਂ ਕਹਿੰਦਾ ਜਿੰਨਾ ਉਹਨਾਂ ਦਾ ਇੱਥੇ ਪ੍ਰਸ਼ਾਸਨ ਦੇ ਵਿੱਚ ਹੱਥ ਸੀ, ਜਿਵੇਂ ਹੱਥ ਸੀ, ਮੈਂ ਕਹਿੰਦਾ ਉਹ ਮੁੱਖ ਮੰਤਰੀ ਨੂੰ ਇੱਕ ਆਵਾਜ਼ ਮਾਰਦੇ, ਮੁੱਖ ਮੰਤਰੀ ਨੇ ਆਟੋਮੈਟਿਕ ਆਪਣਾ ਲਓ ਜੀ ਚੱਕੋ ਕਿੰਨਾ ਪੈਸਾ ਚਾਹੀਦਾ, ਮੈਂ ਸੇਵਾ ਕਰਾ ਦੇਣਾ ਇੱਥੇ। ਇੰਨੀ ਕੁ ਸਾਨੂੰ ਉਹਨਾਂ ਦੇ ਸੀ, ਕਿਉਂਕਿ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੀ ਜਿਹੜੀ ਸੇਵਾ ਹੈ ਨਾ, ਉਹ ਬੜੀ ਵੱਡੀ ਸੇਵਾ ਹੈ। ਜਿਹੜੇ ਮਰਜ਼ੀ ਤੁਸੀਂ ਚਲੇ ਜਾਓ, ਹੁਣ ਹਜ਼ੂਰ ਸਾਹਿਬ ਵੀ ਭਾਵੇਂ ਜਾਈਏ, ਤੁਸੀਂ ਦੇਖ ਲਓ ਮਹਾਂਪੁਰਸ਼ਾਂ ਦਾ ਬੜਾ ਵਧੀਆ ਰਹਿਣ ਦਾ ਪ੍ਰਬੰਧ ਕੀਤਾ ਸੰਗਤ ਵਾਸਤੇ। ਤੁਸੀਂ ਦੇਖ ਲਓ ਬੱਸਾਂ ਜਾਂਦੀਆਂ ਨੇ, ਰੇਲਵੇ ਟਰੈਕ ਉੱਥੇ ਜਾਂਦਾ, ਭਾਵੇਂ 3 ਟ੍ਰੇਨਾਂ ਆਉਣ, 4 ਆਉਣ, ਸਾਰੀਆਂ ਇਸ ਬੱਸਾਂ ਏਸੀ ਲੈ ਕੇ ਜਾਂਦੇ, ਏਸੀ ਕਮਰੇ ਮਿਲਦੇ ਨੇ, ਕੋਈ ਬਹੁਤਾ ਰੈਂਟ ਨਹੀਂ ਹੈਗਾ। ਇੱਕ 8 ਬੰਦਿਆਂ ਵਾਸਤੇ ਬੜਾ ਵਧੀਆ ਪ੍ਰਬੰਧ ਉਹਨਾਂ ਕੀਤਾ ਹੈ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਨੇ, ਕਿਉਂਕਿ 8 ਬੈੱਡ ਨੇ ਤੇ ਇੱਕ 400 ਰੁਪਇਆ ਕੁੱਲ ਰੈਂਟ ਹੈ। ਕੋਈ ਸਿਰਫ ਸਫਾਈ ਦਾ ਸੇਵਾ ਲੈ ਰਹੇ ਨੇ, ਉਹ ਫ੍ਰੀ ਲੈ ਕੇ ਆਉਣਾ, ਫ੍ਰੀ ਛੱਡ ਕੇ ਆਉਣਾ, ਤੇ ਲੰਗਰ ਵੀ ਨਾਲ ਸੰਗਤ ਨੂੰ ਦੇਣਾ, ਤੇ 24 ਘੰਟੇ ਲੰਗਰ ਚੱਲ ਰਿਹਾ ਦੇਸੀ ਘਿਓ ਦਾ। ਇਹੋ ਜਿਹਾ ਪ੍ਰਬੰਧ ਜਿਹੜਾ ਸਾਡੇ ਗੁਰੂ ਘਰਾਂ 'ਚ ਇਹ ਸੰਤ ਮਹਾਂਪੁਰਸ਼ ਕਾਰ ਸੇਵਾ ਦੇ ਸੰਪਰਦਾਵਾਂ ਦੇ ਹੱਥ ਹੀ ਆਇਆ। ਇਹ ਅਸੀਂ ਚਾਹੁੰਦੇ ਹਾਂ ਵੀ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਬਾਬਾ ਬਚਨ ਸਿੰਘ ਜੀ ਬਹੁਤ ਪਰਸੋਂ ਚੌਥੇ ਮਿਲੇ ਸੀ, ਬੜੇ ਵਧੀਆ ਬਚਨ ਹੋਏ ਨੇ, ਬੜੀ ਵਧੀਆ ਉਹਨਾਂ ਦੇ ਕਿਰਪਾ ਗੁਰੂ ਮਹਾਰਾਜ ਦੀ। ਉਹਨਾਂ ਨੇ ਸਾਨੂੰ ਦੱਸਿਆ, ਸਾਡਾ ਮਨ ਬਹੁਤ ਸ਼ਾਂਤ ਹੋਇਆ। ਇਸ ਗੱਲ ਕਰਕੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ। ਇਹ ਨਾਨਕਮਤਾ ਜਿਹੜਾ ਹੈਗਾ, ਜਿਵੇਂ ਇਹਨਾਂ ਨੇ ਕਾਰ ਸੇਵਾ ਦਿੱਲੀ ਦੇ ਵਿੱਚ ਸਰਾਵਾਂ ਬਣੀਆਂ ਨੇ, ਇਸੇ ਤਰ੍ਹਾਂ ਹੀ ਸਰਾਵਾਂ ਬਣਨ, ਇਸੇ ਤਰ੍ਹਾਂ ਹੀ ਰਿਹਾਇਸ਼ਾਂ ਬਣਨ, ਇਸੇ ਤਰ੍ਹਾਂ ਹੀ ਗੁਰੂ ਘਰ ਦਾ ਨਕਸ਼ਾ ਚੇਂਜ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।